ਇਸ ਵੇਲੇ ਬਹੁਤ ਲੋਕ ਇਹ ਕਹਿੰਦੇ ਸੁਣੀਦੇ ਨੇ ਕਿ ਮੈਨੂੰ ਬਹੁਤ ਡਿਪਰੈਸ਼ਨ ਹੈ, ਤਣਾਅ ਹੈ, ਮੈਂ ਉਦਾਸੀ ਵਿੱਚ ਰਹਿਣਾ, ਮੇਰਾ ਮਨ ਨਹੀਂ ਲੱਗਦਾ, ਕਿਸੇ ਕੰਮ ਨੂੰ ਜੀ ਨਹੀਂ ਕਰਦਾ, ਕੀ ਕਰੀਏ? ਇਹ ਆਮ ਧਾਰਨਾ ਬਣ ਚੁੱਕੀ ਆ। ਡਿਪਰੈਸ਼ਨ ਸੰਬੰਧੀ ਤਰ੍ਹਾਂ ਤਰ੍ਹਾਂ ਦੇ ਨੁਕਤੇ, ਨੁਸਖੇ, ਵਿਧੀਆਂ ਦੱਸੀਆਂ ਜਾਂਦੀਆਂ ਨੇ। ਦੋਸਤੋ, ਆਓ ਸੰਖੇਪ ਵਿੱਚ 5 ਛੋਟੀਆਂ-ਛੋਟੀਆਂ ਗੱਲਾਂ ਆਪਾਂ ਜਾਣੀਏ ਤੇ ਡਿਪਰੈਸ਼ਨ ਨੂੰ ਕਹੀਏ ਅਲਵਿਦਾ। Goodbye depression, one reason a day. ਪਹਿਲਾ ਹੈ ਮਾਈਕਰੋ ਟੀਚੇ, ਛੋਟੇ ਟੀਚੇ, ਛੋਟਾ ਛੋਟਾ ਥੋੜਾ ਥੋੜਾ ਸ਼ੁਰੂ ਕਰੋ ਤੇ ਵੱਡੀਆਂ ਜਿੱਤਾਂ ਪ੍ਰਾਪਤ ਕਰੋ। ਅਸੀਂ ਜਾਣਦੇ ਹਾਂ ਕਿ ਡਿਪਰੈਸ਼ਨ ਅਕਸਰ ਸਾਡੇ ਚੋਂ ਪ੍ਰੇਰਨਾ ਨੂੰ ਖੋਹ ਲੈਂਦਾ, ਮੋਟੀਵੇਸ਼ਨ ਨੂੰ ਖੋਹ ਲੈਂਦਾ। ਸਾਨੂੰ ਵੱਡੇ ਕੰਮ ਅਸੰਭਵ ਲੱਗਣ ਲੱਗਦੇ ਨੇ। ਬਹੁਤੀਆਂ ਸਥਿਤੀਆਂ ਵਿੱਚ ਇਹ ਜਾਪਦਾ ਕਿ ਮੈਂ ਨਹੀਂ ਕਰ ਸਕਦਾ, ਮੈਥੋਂ ਨਹੀਂ ਹੋਣਾ, ਯਾਰ ਮੈਥੋਂ ਨਹੀਂ ਜਾਇਆ ਜਾਂਦਾ, ਮੈਂ ਕਿਵੇਂ ਕਰ ਸਕਦਾ, ਮੇਰੇ ਵੱਸ ਦੀ ਗੱਲ ਨਹੀਂ। ਇਹੋ ਜਿਹੀਆਂ ਸਥਿਤੀਆਂ ਜਦੋਂ ਹੋਣ, ਫਿਰ ਵੱਡੇ ਕੰਮਾਂ ਨੂੰ ਸਾਈਡ ਤੇ ਕਰ ਦਿਓ, ਛੋਟੇ ਟੀਚੇ, ਹਾਸਲ ਕਰਨ ਯੋਗ ਟੀਚੇ ਆਪਣੇ ਰੱਖਣੇ ਸ਼ੁਰੂ ਕਰ ਦਿਓ। ਉੱਠਣ ਨੂੰ ਜੀ ਨਹੀਂ ਕਰਦਾ, ਸੈਰ ਨੂੰ ਜੀ ਨਹੀਂ ਕਰਦਾ, ਕੋਈ ਗੱਲ ਨਹੀਂ, ਖੜੇ ਹੋਵੋ, ਫਿਰ ਵੀ ਸਵੇਰੇ ਉੱਠ ਕੇ ਪਾਣੀ ਦਾ ਗਲਾਸ ਪੀ ਕੇ 2 ਮਿੰਟ ਬਹਿ ਜਾਓ, ਆਪਣੀ ਬਾਲਕੋਨੀ 'ਚ ਹੀ ਜਾਇਓ। ਇਹਦੇ ਨਾਲ ਕੀ ਹੋਏਗਾ, ਜਦੋਂ ਤੁਸੀਂ ਆਪਣੇ ਬਿਸਤਰੇ 'ਚੋਂ ਉੱਠੋਗੇ, ਤੁਸੀਂ ਛੋਟੇ-ਛੋਟੇ ਕੰਮ, ਛੋਟੇ-ਛੋਟੇ ਕਦਮ ਸ਼ੁਰੂ ਕਰੋਗੇ, ਬਾਲਕੋਨੀ 'ਚ ਹੀ 2 ਮਿੰਟ ਖੜ੍ਹ ਜਾਓ, ਕਿਸੇ ਫੁੱਲ ਨੂੰ ਹੀ ਦੇਖ ਲਿਆ ਜੇ ਘਰ ਦੇ ਵਿੱਚ ਗਮਲਾ ਹੈਗਾ, ਪਾਣੀ ਦਾ ਗਲਾਸ ਪੀ ਕੇ ਆਪਣੇ ਜਿਹੜਾ ਹੈ ਲੌਬੀ ਦੇ ਵਿੱਚ ਹੀ ਟਹਿਲ ਕਦਮੀ ਕਰ ਲਈ, ਜਵਾਕ ਨੂੰ ਦੇਖ ਲਓ। ਖੁਸ਼ੀਆਂ ਨਿੱਕੀਆਂ ਨਿੱਕੀਆਂ ਗੱਲਾਂ 'ਚੋਂ ਲੱਭੋ, ਪਰਵਾਹ ਨਾ ਕਰੋ ਵੱਡੇ ਕੰਮ ਨਹੀਂ ਹੁੰਦੇ। ਤੇ ਹੌਲੀ ਹੌਲੀ ਕੀ ਹੋਏਗਾ, ਤੁਹਾਡੇ ਵਿੱਚ ਮੁੜ ਤੋਂ ਗਤੀ ਪੈਦਾ ਹੋਣੀ ਸ਼ੁਰੂ ਹੋ ਜਾਏਗੀ। ਉਹਦੇ ਨਾਲ ਕੀ ਹੋਏਗਾ, ਤੁਹਾਡੇ 'ਚ ਕੰਟਰੋਲ ਦੀ ਭਾਵਨਾ ਆਏਗੀ ਤੇ ਹੌਲੀ ਹੌਲੀ ਤੁਹਾਡੇ ਮਨ ਦੀ ਜਿਹੜੀ ਧੁੰਦ ਹੈ ਉਹ ਮਿਟਣੀ ਸ਼ੁਰੂ ਹੋ ਜਾਏਗੀ। ਦੂਜਾ ਹੈ ਸੂਰਜ ਦੀ ਰੌਸ਼ਨੀ ਅਤੇ ਹਿਲਜੁਲ। ਕੁਦਰਤ ਦਾ ਰੀਸੈਟ ਬਟਨ ਹੈ ਇਹ। ਦੇਖੋ, ਜਿਹੜੀ ਕੁਦਰਤ ਦੀ ਰੌਸ਼ਨੀ ਹੈ ਨਾ, ਜਦੋਂ ਅਸੀਂ ਬਾਹਰ ਆਉਂਦੇ ਹਾਂ, ਕਮਰੇ 'ਚ ਬੈਠੇ ਰਹਿੰਦੇ ਹਾਂ, ਘੁੱਟਣ 'ਚ ਅੰਦਰ ਆ, ਜਦੋਂ ਅਸੀਂ ਬਾਹਰ ਆਉਂਦੇ ਹਾਂ ਫਿਰ ਕੀ ਹੁੰਦਾ, ਕੁਦਰਤ ਦੀ ਰੌਸ਼ਨੀ 'ਚ ਆ ਕੇ ਸਾਨੂੰ ਇੱਕ ਰਸਾਇਣ ਮਿਲਦਾ। ਉਹ ਰਸਾਇਣ ਕੀ ਆ, ਜਿਹਨੂੰ ਸੈਰੋਟੋਨਿਨ ਅਸੀਂ ਆਖਦੇ ਹਾਂ। ਉਹਦੇ ਨਾਲ ਸਾਡਾ ਮੂਡ ਜਿਹੜਾ ਹੈ ਉਹ ਨਿਯਮਿਤ ਹੁੰਦਾ। ਇੱਦਾਂ ਹੀ ਹਲਕੀ ਹਲਕੀ ਕਸਰਤ, ਥੋੜ੍ਹੀ ਜਿਹੀ ਸੈਰ, ਮਾੜਾ ਮੋਟਾ ਟਹਿਲਣਾ, ਉਹਦੇ ਨਾਲ ਕੀ ਆ, ਇੱਕ ਰਸਾਇਣ ਨਿਕਲੇਗਾ ਐਂਡੋਰਫਿਨ। ਇਹ ਦੋਨੋਂ ਰਸਾਇਣ ਮਿਲ ਕੇ ਤੁਹਾਡੀ ਜਿਹੜੀ ਸੁਸਤੀ ਦਾ ਚੱਕਰ ਆ, ਤੁਹਾਡੀ ਉਦਾਸੀ ਦਾ ਚੱਕਰ ਆ, ਉਹਨੂੰ ਤੋੜ ਸਕਦੇ ਨੇ ਤੇ ਦਿਮਾਗ ਦੇ ਵਿੱਚ ਜਿਹੜਾ ਤਣਾਅ ਹੈ, ਉਹਦੀਆਂ ਜਿਹੜੀਆਂ ਪ੍ਰਤੀਕਿਰਿਆਵਾਂ ਨੇ, ਦਿਮਾਗ ਦੇ ਰਿਐਕਸ਼ਨ ਨੇ, ਉਹਨਾਂ ਨੂੰ ਚੇਂਜ ਕਰ ਸਕਦੇ ਆ। ਅੰਦਰ ਨਾ ਵੜੋ ਕਮਰੇ 'ਚ, ਔਖੇ ਵੀ ਹੋ, ਉਦਾਸ ਵੀ ਹੋ, ਮੰਨਿਆ ਕੋਈ ਅਜਿਹੀ ਘਟਨਾ ਵਾਪਰ ਗਈ, ਮਨ ਟੁੱਟ ਸਕਦਾ, ਦਿਲ ਟੁੱਟ ਸਕਦਾ, ਦੁੱਖ ਲੱਗ ਸਕਦਾ, ਪਰ ਫਿਰ ਵੀ ਜ਼ਿੰਦਗੀ ਤਾਂ ਜਿਉਣੀ ਆ ਨਾ ਯਾਰ। ਜ਼ਿੰਦਗੀ ਕੁਦਰਤ ਦਾ ਖੂਬਸੂਰਤ ਤੋਹਫਾ ਹੈਗੀ ਆ। ਨਿਕਲੋ ਕਮਰੇ ਚੋਂ ਬਾਹਰ, 10 ਮਿੰਟ ਛੱਤ ਤੇ ਬਹਿ ਜਾਓ ਜਾ ਕੇ, ਚੜ੍ਹਦੇ ਸੂਰਜ ਨੂੰ ਦੇਖੋ, ਉੱਥੇ ਮਾੜੀਆਂ ਮੋਟੀਆਂ ਬਾਹਾਂ ਹਿਲਾ ਲਓ, ਕੋਈ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰ ਲਓ। ਤੁਸੀਂ ਦੇਖਿਓ ਇਹ ਰਸਾਇਣ ਨਿਕਲਣਗੇ ਤੇ ਹੌਲੀ ਹੌਲੀ ਤੁਹਾਡਾ ਮਨ ਜਿਹੜਾ ਉਹ ਸਕੂਨ ਚ ਆਉਣਾ ਸ਼ੁਰੂ ਹੋ ਜਾਊ। ਨੰਬਰ 3, ਕਨੈਕਸ਼ਨ, ਕਨੈਕਟੀਵਿਟੀ, ਜੁੜਨਾ। ਕਿਸੇ ਨੂੰ ਟੈਕਸਟ ਕਰ ਲਈ, ਕਿਸੇ ਨੂੰ ਆਵਾਜ਼ ਮਾਰ ਲਈ, ਕਿਸੇ ਨੂੰ ਫੋਨ ਕਰ ਲਿਆ। ਜਿਹੜਾ ਇਕੱਲਾਪਣ ਹੈ, ਇਕਾਂਤ ਹੈ, ਉਹ ਡਿਪਰੈਸ਼ਨ ਨੂੰ ਵਧਾਉਂਦਾ ਹੈ। ਇੱਕ ਵਿਅਕਤੀ ਨਾਲ ਹੀ ਸੰਪਰਕ ਕਰ ਲਓ ਭਾਵੇਂ, ਯਾਰ ਕੋਈ ਇੱਕ ਅੱਧਾ ਤਾਂ ਇਹੋ ਜਿਹਾ ਮਿੱਤਰ ਪਿਆਰਾ ਹੁੰਦਾ ਹੀ ਆ, ਕੋਈ ਘਰ ਦਾ ਮੈਂਬਰ ਇਹੋ ਜਿਹਾ ਹੁੰਦਾ ਹੀ ਆ ਜਿਹੜਾ ਤੁਹਾਡੇ ਦਿਲ ਨੂੰ ਸਮਝਦਾ, ਜਿਹੜਾ ਤੁਹਾਡੇ ਪ੍ਰਤੀ ਸੁਹਿਰਦ ਹੈ, ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ। ਇਸ ਇਕੱਲੇਪਣ ਦੇ ਚੱਕਰ ਨੂੰ ਉਹ ਬੰਦਾ ਤੋੜ ਸਕਦਾ। ਉਹਦੇ ਨਾਲ ਦਿਲ ਸਾਂਝਾ ਕਰੋ, ਉਹਨੂੰ ਮੈਸੇਜ ਕਰ ਦਿਓ। ਅੱਜ ਕੱਲ੍ਹ ਤਾਂ ਬੜੇ ਸਾਧਨ ਨੇ, ਫੇਸ ਟਾਈਮ ਕਰ ਲਓ, ਆਡੀਓ ਕਾਲ ਕਰ ਲਓ, ਵੀਡੀਓ ਕਾਲ ਕਰ ਲਓ, ਉਹਦਾ ਹਾਲ ਪੁੱਛ ਲਓ। ਜੇ ਕੋਈ ਪੁਰਾਣੇ ਵੇਲੇ ਦਾ ਮਿੱਤਰ ਆ, ਉਹਦੇ ਨਾਲ ਜਿਹੜੇ ਪੁਰਾਣੇ ਨਿੱਕੇ ਨਿੱਕੇ ਰਾਜ ਨੇ ਉਹਨਾਂ ਨੂੰ ਮੁੜ ਤਾਜ਼ਾ ਕਰ ਲਓ। ਜੀ ਲੱਗਿਆ ਆਏਗਾ, ਥੋੜ੍ਹੀ ਜਿਹੀ ਰੌਚਕਤਾ ਪੈਦਾ ਹੋਣੀ ਸ਼ੁਰੂ ਹੋ ਜਾਏਗੀ। ਇਹਦਾ ਕੋਈ ਜ਼ਰੂਰੀ ਨਹੀਂ ਬਹੁਤ ਡੂੰਘੀਆਂ ਗੱਲਾਂ ਕਰਨੀਆਂ ਨੇ, ਅਸੀਂ ਗੰਭੀਰ ਗੱਲਾਂ ਹੀ ਕਰਨੀਆਂ ਨੇ, ਵਿਜ਼ਡਮ ਲੈਸਨ ਹੀ ਲੈਣੇ, ਨਾ ਬਈ ਨਾ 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 ਨਾ, ਇਹ ਕੋਈ ਜ਼ਰੂਰਤ ਨਹੀਂ ਹੈਗੀ। ਐਵੇਂ ਛੋਟੀਆਂ ਛੋਟੀਆਂ ਹਲਕੀਆਂ ਹਲਕੀਆਂ ਯਾਦਾਂ ਸਾਂਝੀਆਂ ਕਰੋ, ਯਾਦ ਕਰੋ ਉਹਨੂੰ। ਜੇ ਕੋਈ ਪੜ੍ਹਦੇ ਰਹੇ ਹੋ ਇਕੱਠੇ, ਹੋਸਟਲ ਦੀਆਂ ਕੁਝ ਗੱਲਾਂ ਯਾਦ ਕਰ ਲਓ, ਬੜਾ ਨਜ਼ਾਰਾ ਦੇਣਗੀਆਂ। ਪੁਰਾਣੇ ਮਿੱਤਰਾਂ ਨਾਲ ਕੀਤੀਆਂ ਸ਼ਰਾਰਤਾਂ ਯਾਦ ਕਰ ਲਓ, ਰੌਚਕਤਾ ਪੈਦਾ ਹੋ ਜਾਊ, ਇਕੱਲਾਪਣ ਟੁੱਟੂਗਾ। ਜਦੋਂ ਤੁਸੀਂ ਇਕਾਂਤ ਵਿੱਚ ਹੋ ਨਾ, ਇਕੱਲੇ ਹੋ, ਬੈਠੇ ਹੋ, ਤਾਂ ਉਦਾਸੀ ਆਏਗੀ। ਗੱਲ ਕਰੋ, ਹੱਲ ਕਰੋ। ਚੌਥਾ ਹੈ ਸੰਵੇਦੀ ਬਦਲਾਅ। ਸਰੀਰ ਨੂੰ ਜੋੜੋ, ਮਨ ਨੂੰ ਸ਼ਾਂਤ ਕਰੋ। ਬਹੁਤ ਜ਼ਿਆਦਾ ਸੋਚਣਾ ਡਿਪਰੈਸ਼ਨ ਦਾ ਬਹੁਤ ਵੱਡਾ ਜਾਲ ਆ। ਜਿੰਨਾ ਵੱਧ ਸੋਚੋਗੇ ਉਨਾ ਹੀ ਡਿਪਰੈਸ਼ਨ ਵੱਧਦਾ ਜਾਂਦਾ। ਉਹੀ ਸੋਚੀ ਜਾਣਾ, ਉਹਨਾਂ ਗੱਲਾਂ ਬਾਰੇ ਸੋਚੀ ਜਾਣਾ ਜਿਹੜੀਆਂ ਅਜੇ ਵਾਪਰੀਆਂ ਹੀ ਨਹੀਂ, ਉਹਨਾਂ ਗੱਲਾਂ ਬਾਰੇ ਸੋਚੀ ਜਾਣਾ ਜਿਨ੍ਹਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈਗੀ। ਆਪਣੀਆਂ ਇੰਦਰੀਆਂ ਤੇ ਧਿਆਨ ਦਿਓ।
ਅੱਖਾਂ ਨਾਲ ਖੂਬਸੂਰਤ ਨਜ਼ਾਰੇ ਦੇਖੋ, ਕੰਨਾਂ ਨਾਲ ਖੂਬਸੂਰਤ ਗੀਤ ਸੁਣੋ, ਫਿਲਮਾਂ ਦੇਖੋ, ਚਾਹ ਕੌਫੀ ਪੀਓ, ਟੱਬਰ 'ਚ ਬੈਠ ਕੇ ਗੱਲਾਂ ਕਰੋ, ਕੌਫੀ ਨੂੰ ਸਾਂਝਾ ਕਰੋ। ਹੌਲੀ ਹੌਲੀ ਘੁੱਟ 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 ਭਰ ਕੇ ਜਦੋਂ ਪੀਓਗੇ ਤਾਂ ਇਹਦੇ ਨਾਲ ਕੀ ਹੋਏਗਾ, ਤੁਹਾਡੇ ਦਿਮਾਗ ਦੇ ਵਿੱਚੋਂ ਜਿਹੜਾ ਕੂੜ ਹੈ, ਤਣਾਅ ਹੈ, ਉਹ ਬਾਹਰ ਆਏਗਾ ਤੇ ਤੁਸੀਂ ਵਰਤਮਾਨ 'ਚ ਆ ਜਾਓਗੇ, ਤੁਹਾਨੂੰ ਮਾਨਸਿਕ ਰਾਹਤ ਮਿਲੇਗੀ। ਐਵੇਂ ਨਾ ਸੋਚੀ ਜਾਓ, ਕੋਈ ਅਸੀਂ ਕਰਤਾ ਨਹੀਂ ਹੈਗੇ ਵੀ ਸਾਰਾ ਕੁਝ ਸਾਡੇ ਕੰਟਰੋਲ 'ਚ ਆ। ਬੜੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਘਟ ਜਾਂਦੀਆਂ ਨੇ, ਵਾਪਰ ਜਾਂਦੀਆਂ ਨੇ। ਠੀਕ ਆ, ਕੋਈ ਗੱਲ ਨਹੀਂ, let it happen, what we can do. ਜਦੋਂ ਸਾਡਾ ਕੰਟਰੋਲ ਹੀ ਨਹੀਂ। ਕਈ ਤਾਂ ਆਈਂ ਉਦਾਸ ਹੋ ਜਾਂਦੇ ਆ, ਮਨ ਤੇ ਬੋਝ ਪਾ ਜਾਂਦਾ ਵੀ ਯਾਰ ਬਾਹਲੀ ਗਰਮੀ ਆ ਗਈ ਜੀ, ਬਾਹਲਾ ਮੀਂਹ ਪਈ ਜਾਂਦਾ ਜੀ। ਉਹ ਯਾਰ ਛੱਡੋ, ਰਿਲੈਕਸ ਕਰੋ, ਚਿੱਲ ਕਰੋ, ਖੂਬਸੂਰਤ ਜ਼ਿੰਦਗੀ ਪਰਮਾਤਮਾ ਨੇ ਤੁਹਾਨੂੰ ਦਿੱਤੀ ਹੈ। ਪੰਜਵਾਂ ਮੇਰਾ ਨੁਕਤਾ ਹੈ, ਮਕਸਦ ਦੀ ਝਲਕ ਪਾਓ। ਅੱਜ ਲਈ ਇੱਕ ਕਿਉਂ, ਮਤਲਬ ਕੀ ਆ, ਜਿਹੜਾ ਡਿਪਰੈਸ਼ਨ ਆ ਸਾਨੂੰ ਪਤਾ ਨਿਰਾਸ਼ਾ ਤੇ ਪਲਦਾ, ਡਿਪਰੈਸ਼ਨ ਨਿਰਾਸ਼ਾ ਤੇ ਪਲਦਾ। ਇੱਕ ਛੋਟਾ ਜਿਹਾ ਕਾਰਨ ਚੁਣ ਲਓ ਅੱਜ, ਜਿਸ ਨਾਲ ਅੱਗੇ ਵੱਧ ਸਕੋ ਕਿ ਯਾਰ ਅੱਜ ਨਾ ਮੈਂ ਪੌਦਿਆਂ ਨੂੰ ਪਾਣੀ ਦੇਣਾ, ਮੈਂ ਪੰਛੀਆਂ ਨੂੰ ਦਾਣੇ ਪਾਉਣੇ ਨੇ, ਮੈਂ ਕੋਈ ਆਹ ਕੰਮ ਛੋਟਾ ਜਿਹਾ ਪੂਰਾ ਕਰਨਾ। ਇਹ ਐਂ ਨਹੀਂ ਵੀ ਸਾਰਾ ਕੁਝ ਠੀਕ ਹੋ ਜੂ ਇਹਦੇ ਨਾਲ, ਇੱਕ ਇੱਕ ਧਾਗੇ ਨੂੰ ਫੜਦੇ ਹੋਏ ਅੱਗੇ ਵਧਾਂਗੇ। ਰੋਜ਼ ਨਿੱਕੇ ਨਿੱਕੇ ਮਕਸਦ ਲੱਭੋ ਕਿ ਮੈਂ ਅੱਜ ਇਹ ਕਿਉਂ ਕਰਨਾ, ਹਨਾ। ਜੀ ਲੱਗੂ, ਬਹੁਤ ਜੀ ਲੱਗਦਾ। ਪੰਛੀਆਂ ਨੂੰ ਬੰਦਾ ਦਾਣਾ ਪਾਓ, ਉਦੋਂ ਤਾਂ ਪੰਛੀ ਆ ਜਾਂਦੇ ਨੇ, ਦਾਣਾ ਚੁਗਦੇ ਨੇ, ਪਾਣੀ ਧਰ ਲਓ, ਪਾਣੀ ਪੀਂਦੇ ਨੇ। ਮੈਂ ਕਿਹਾ ਕਿਆ ਬਾਤਾਂ ਨੇ, ਆਨੰਦ ਆ ਜਾਂਦਾ। ਮੇਰੇ ਇੱਕ ਬੜੇ ਕਲੋਜ਼ ਰਿਸ਼ਤੇਦਾਰ ਨੇ, ਮੇਰੀ ਬੇਟੀ ਦੇ ਫਾਦਰ ਇਨ ਲਾ ਰਹੇਜਾ ਸਾਹਿਬ, ਮੈਨੂੰ ਬੜੀ ਕਮਾਲ ਦਾ ਉਹਨਾਂ ਦਾ ਟੱਬਰ ਦੇ ਆਨੰਦ ਦੀ ਗੱਲ ਲੱਗਦੀ ਆ। ਹਰ ਰੋਜ਼ ਸਵੇਰੇ ਪੰਛੀਆਂ ਨੂੰ ਦਾਣਾ ਪਾਉਂਦੇ ਨੇ, ਪੰਛੀ ਆਉਂਦੇ ਨੇ, ਕਬੂਤਰ ਆਉਂਦੇ ਨੇ, ਚਿੜੀਆਂ ਆਉਂਦੇ, ਈਵਨ ਮੋਰ ਤੱਕ ਆਉਂਦੇ ਨੇ। ਉਹ ਫਿਰ ਦੇਖ ਦੇਖ ਕੇ ਉਹਨਾਂ ਨੂੰ ਖੁਸ਼ ਹੁੰਦੇ ਨੇ, ਉਹਨਾਂ ਦੀਆਂ ਵੀਡੀਓ ਬਣਾਉਂਦੇ ਨੇ। ਵਾਕਈ ਯਾਰ ਬੜਾ ਕਮਾਲ ਦਾ ਨਜ਼ਾਰਾ ਹੈਗਾ, ਜੀ ਲੱਗੂ। ਤੋ ਇਹੋ ਜਿਹੀਆਂ ਅਨੇਕਾਂ ਆਦਤਾਂ ਨੇ ਜਿਹੜੀਆਂ ਅਸੀਂ ਪਾ ਸਕਦੇ ਹਾਂ। ਸੋ ਪਿਆਰੇ ਦੋਸਤੋ, ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਇਹ ਵਿਹਾਰਕ ਵੀ ਨੇ, ਇਹ ਵਿਗਿਆਨ ਸਮਰੱਥਾ ਸਿਧਾਂਤਾਂ ਦੇ ਆਧਾਰਿਤ ਵੀ ਨੇ, ਇਹ ਤੁਹਾਡੀ ਵਿਵਹਾਰਕ ਸਰਗਰਮੀ ਨੂੰ ਵੀ ਵਧਾਉਣਗੀਆਂ, ਤੁਹਾਡੇ ਨਿਊਰੋ ਕੈਮੀਕਲ 'ਚ ਵੀ ਵਾਧਾ ਕਰਨਗੀਆਂ, ਤੁਹਾਨੂੰ ਸਮਾਜਿਕ ਤੌਰ 'ਤੇ ਵੀ ਜੋੜਨਗੀਆਂ। ਤੇ ਜੇ ਭਾਈ ਪਸੰਦ ਆਉਂਦੀਆਂ ਨੇ, ਇੱਕ ਇੱਕ ਕਰਕੇ ਅਜਮਾਓ। ਛੋਟੇ ਕਦਮ ਵੱਡੀਆਂ ਛਾਲਾਂ ਨਾਲੋਂ ਬਿਹਤਰ ਹੁੰਦੇ ਨੇ। ਛੋਟੇ ਛੋਟੇ ਕਦਮ ਕਰਦੇ ਜਾਓ, ਪੱਟਦੇ ਜਾਓ ਤੇ ਡਿਪਰੈਸ਼ਨ ਨੂੰ ਕਹੋ ਅਲਵਿਦਾ। ਲਓ ਨਜ਼ਾਰਾ ਤੇ ਫਿਰ ਉੱਚੀ ਦੇਣੇ ਕਹਿ ਦਿਓ, bye bye depression, I'm okay, thank you.